ਗੱਲ ਤਾਂ ਸੁਣ।
ਨਹੀਂ, ਨਹੀਂ, ਨਹੀਂ।
ਮੇਰੀ ਗੱਲ ਤਾਂ ਮੇਰੀ ਗੱਲ ਤਾਂ ਸੁਣ ਲੈ।
ਨਹੀਂ ਭਾਜੀ। ਭਾਜੀ।
ਮੇਰੀ ਗੱਲ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲੈ।
ਨਹੀਂ ਭਾਜੀ, ਨਹੀਂ।
ਉਹ ਗੱਡੀ ਚਾਬੀ ਤਾਂ ਫੜਾ ਦੇ ਮੈਨੂੰ।
ਨਹੀਂ।
ਬੜਾ ਪਿੰਡ, ਬੜਾ ਪਿੰਡ ਜਾਣਾ? ਬੜਾ ਪਿੰਡ ਆ ਜਾ, ਬਹਿ ਜਾ। ਰੁਪਈਏ ਦਸ ਲੈਣੇ ਆ।
ठीक है जी।
ਕਿੱਧਰ ਚੱਲਾ ਸੀ?
जा थे, सोचा काम को करने के लिए।
ਅੱਛਾ ਅੱਛਾ, ਬੜੇ ਪਿੰਡ ਚੱਲਾ।
चलें।
ਮਾੜੇ ਉੱਪਰੋਂ ਘੁੰਮ ਕੇ ਜਾਣਾ ਆਪਾਂ, ਠੀਕ ਆ?
ठीक है जी।
ਹੋਰ ਕਿੱਦਾਂ?
ਚੰਗਾ ਚੰਗਾ।
ਕੀ ਨਾਮ ਤੇਰਾ?
ਲੰਬੂ।
ਲੰਬੂ। ਲੰਬੂ ਨਾਮ ਬੜਾ ਖਤਰਨਾਕ ਰੱਖਿਆ ਹੈ, ਅਮਿਤਾਭ ਬੱਚਨ ਵਾਲਾ। ਕਿਹਨੇ ਰੱਖਿਆ ਇਹ?
ये चाय वाले रखा है दिल्ली।
ਚਾਹ ਵਾਲੇ ਨੇ? ਅੱਛਾ, ਸੀਟ ਬੈਲਟ ਰੱਖ ਲਾ। ਅੱਗੇ ਵੀ ਨਾਕਾ ਨੁਕਾ ਲੱਗਾ ਹੁੰਦਾ ਨਾ, ਗਰਮੀ ਹੋ ਗਈ ਉਦਾਂ।
हाँ जी।
ਉਦਾਂ ਤੁਹਾਨੂੰ ਸੀਟ ਬੈਲਟ ਰੱਖਣੀ ਆਉਂਦੀ ਆ। ਅਸੀਂ ਅਸੀਂ ਨਹੀਂ ਸੀਟ ਬੈਲਟ ਰੱਖ ਸਕਦੇ, ਡਰਾਈਵਰ ਤੁਸੀਂ ਰੱਖ ਸਕਦੇ ਆ, ਨਹੀਂ ਤਾਂ ਤੁਹਾਡਾ ਚਲਾਨ ਹੋ ਜਾਣਾ। ਹੋਰ ਠੀਕ ਠਾਕ?
ठीक है।
ਹੋਰ ਠੀਕ ਠਾਕ?
और ठीक है।
ਗੱਲ ਦੱਸਾਂ ਕੀ ਆ? ਜਿੱਦਾਂ ਫੋਨ ਆ,
हाँ जी।
ਫੋਨ ਸੋਹਣਾ ਆ।
हाँ, सोना।
ਤੇਰੇ ਕੋਲ ਫੋਨ ਹੈਗਾ?
नहीं, फोन तो नहीं है।
ਫੋਨ ਰੱਖਣਾ?
रख लेंगे।
ਕਿੰਨੇ ਪੈਸੇ ਤੇਰੇ ਕੋਲ?
और जी, हमारे पास वही तो सौ दो सौ रुपया है।
ਦੋ ਸੌ ਰੁਪਈਆ?
हाँ जी।
ਪੰਜ ਸੌ ਚੱਲੂਗਾ? ਪੰਜ ਸੌ ਦਾ ਤੈਨੂੰ ਫੋਨ ਦੇ ਦੇਵਾਂਗੇ ਆਹ।
भाजी, किससे मांगना पड़ेगा हमको, फिर चाय वाले से मांग लेंगे, दे देगा।
ਹੈ?
चाय वाले से मांगना पड़ेगा।
ਚਾਹ ਵਾਲੇ ਤੋਂ?
हाँ, उधार लेना पड़ेगा तभी तो।
ਚਾਹ ਵਾਲਾ ਕਿਹੜਾ?
यही नहीं नहीं।
ਇੱਥੇ ਚਾਹ ਵਾਲਾ? ਚੱਲ ਪੰਜ ਸੌ ਦਾ ਤੈਨੂੰ ਫੋਨ ਦੇ ਦੇਣਾ ਆਪਾਂ। ਵਿੱਚ ਇਹਦੇ YouTube, Facebook ਸਾਰਾ ਕੁਝ ਚੱਲਦਾ।
ਅੱਛਾ।
ਠੀਕ ਹੈ ਨਾ? ਚੱਲੂਗਾ ਨਾ ਐਨ? ਸਹੀ ਆ। ਗੱਲ ਦੱਸਾਂ ਕੀ ਸੀ? ਰਾਤੀ ਨਾ ਮੈਂ ਗਿਆ ਸੀ ਵਿਆਹ ਤੇ। ਜਿੱਦਾਂ ਵਿਆਹ ਤੇ ਗਿਆ, ਵਿਆਹ ਤੇ ਨਾ ਉੱਥੇ ਗੱਡੀ ਆਪਾਂ ਚੱਕ ਲਈ।
हाँ जी।
ਗੱਡੀ ਆਪਣੀ ਇੱਕ ਪਹਿਲਾਂ ਚੱਕ ਹੋ ਗਈ, ਉੱਥੋਂ ਆਪਾਂ ਗੱਡੀ ਚੱਕ ਲਿਆਂਦੀ, ਯਾਨੀ ਕਿ ਬਾਹਰ ਖੜੀ ਸੀਗੀ।
हाँ जी।
ਚਾਬੀ ਲਾਈ,
हाँ जी।
ਚੋਰੀ ਦੀ ਗੱਡੀ ਚੱਕੀ, ਚੋਰੀ ਕਰਕੇ ਲਿਆਂਦੀ।
हाँ जी।
ਤੇ ਉਹ ਨਾ ਉਹਦੇ ਵਿੱਚ ਹੀ ਇਹ ਫੋਨ ਪਿਆ ਸੀ।
हाँ जी।
ਇਹੀ ਫੋਨ ਤੈਨੂੰ ਦੇ ਦੇਣਾ ਆਪਾਂ। ਜਿੱਦਾਂ ਨਾ ਜਿਹੜੀ ਗੱਡੀ ਆ ਇਹ, ਗੱਡੀ ਨੂੰ ਆਪਾਂ ਨਾ ਚੀਰ ਫਾੜ ਕਰਨਾ।
हाँ जी। वो किस तरह भाजी?
ਹੈ?
वो किस तरह?
ਉਹ ਜਿੱਦਾਂ ਨਾ ਜਦੋਂ ਕਿਸੇ ਦੇ ਬੰਦੇ ਦੀ ਲੱਤ ਬਾਂਹ ਟੁੱਟ ਜਾਂਦੀ ਆ, ਉਹਨੂੰ ਲੱਤ ਨੂੰ ਕੱਟ ਕੇ ਹੱਡੀ ਜੋੜਦੇ ਆ।
हाँ जी। हाँ जी।
ਇਹ ਗੱਡੀ ਨੂੰ ਆਪਾਂ ਕੱਟ ਦੇਣਾ ਇਦਾਂ, ਕੱਟ ਕੇ ਨਾ ਇਹਨੂੰ ਕੱਲਾ ਕੱਲਾ ਇਹਦਾ ਪਿੰਜਰ ਕਰ ਦੇਣਾ।
नहीं भाजी, हमसे नहीं हो पाएगा।
ਇਹ ਆਪਾਂ ਵੇਚ ਦੇਣੀ, ਰੁਪਈਆ ਤੈਨੂੰ ਦਸ ਹਜ਼ਾਰ ਮਿਲ ਜਾਣਾ।
भाजी, हमसे नहीं हो पाएगा भाजी।
ਮੇਰੀ ਗੱਲ ਤਾਂ ਸੁਣ ਲਾ। ਨਹੀਂ, ਤੂੰ ਨਾ ਤੂੰ ਕੁਝ ਨਹੀਂ ਕਰਨਾ।
हाँ जी।
ਤੈਨੂੰ ਰੁਪਈਆ ਵੀਹ ਹਜ਼ਾਰ ਮਿਲ ਜੂ।
नहीं हो पाएगा भाजी, हमसे हमसे नहीं हो पाएगा।
रुको जरा।
ਰੁਪਈਆ ਚੱਲ ਤੀਹ ਹਜ਼ਾਰ ਲੈ ਲਈ, ਤੀਹ ਹਜ਼ਾਰ ਨਾਲ ਚੱਲੂਗੀ ਗੇਮ।
ठीक है। ठीक है भाजी।
ਤੀਹ ਹਜ਼ਾਰ ਤੈਨੂੰ ਦੇ ਦੇਵਾਂਗੇ, ਨਾਲ ਫੋਨ ਦੇ ਦੇਵਾਂਗੇ, ਠੀਕ ਹੈ?
ठीक है भाजी।
अभी मजा आएगा ना भिड़ो।
ਹਾਂ, ਹੁਣ ਬਣੀ ਨਾ ਗੱਲ। ਮੈਂ ਕਰਦਾ ਫੋਨ ਆ ਤੇ ਜਿਹੜਾ ਆਪਣਾ ਬੰਦਾ ਨਾ, ਉਹਨੂੰ ਫੋਨ ਕਰਦੇ ਆ। ਗੱਡੀ ਮੈਂ ਪਹਿਲਾਂ ਮਾੜੀ ਸਾਈਡ ਤੇ ਲਾ ਲਵਾਂ, ਗੱਡੀ ਬੰਦ ਕਰਕੇ।
ਹੈਲੋ।
ਹੈਲੋ,
ਹਾਂਜੀ।
ਮੈਂ ਕਿਹਾ ਆਪਾਂ ਬੰਦਾ ਆਪਾਂ ਤਿਆਰ ਕਰ ਲਿਆ ਆ ਗੱਡੀ ਦੀ ਚੀਰ ਫਾੜ ਕਰਨ ਵਾਲਾ।
ਕਿਹੜੀ ਗੱਡੀ ਕਾਕਾ? ਮੇਰੀ ਗੱਲ ਸੁਣ, ਜਿਹੜਾ ਤੁਸੀਂ ਬੰਦਾ ਕੱਲ ਬਿਠਾ ਕੇ ਗਏ ਆ ਨਾ, ਇਹ ਥਾਣੇ ਬੈਠਾ ਮੇਰੇ ਕੋਲ, ਜਿਹਨੂੰ ਤੂੰ ਫੋਨ ਲਾਇਆ ਆ। ਮੈਂ ਥਾਣੇ ਤੋਂ ਬੋਲਦਾ ਪਿਆ ਆ। ਜਿਹੜਾ ਚੋਰੀ ਦਾ ਫੋਨ ਕੀਤਾ ਹੋਇਆ ਇਹਨੇ।
ਨਹੀਂ ਯਾਰ,
ਹੈਲੋ।
ਕਿਹੜੇ ਤੁਸੀਂ, ਤੂੰ ਮੇਰੀ ਗੱਲ ਸੁਣ, ਕਿਹੜੇ ਥਾਣੇ ਤੋਂ ਬੋਲਦਾ ਤੂੰ?
ਮੈਂ ਥਾਣੇ ਤੋਂ ਬੋਲਦਾ, ਕਿਰਾਇਆ ਤੋਂ। ਤੁਸੀਂ ਜਿਹੜਾ ਫੋਨ ਚੱਕਿਆ ਹੋਇਆ ਨਾ ਬੰਦਾ, ਇਹ ਮੇਰੇ ਕੋਲ ਬੈਠਾ ਜਿਹਨੂੰ ਤੁਸੀਂ ਫੋਨ ਕੀਤਾ ਆ। ਬੰਦੇ ਵੜ ਜਾਓ।
नहीं भाजी, हम नहीं है भाजी।
ਨਹੀਂ, ਇਹ ਗੱਡੀ ਨਾ, ਇਹ ਮੋਬਾਈਲ ਇਹਦਾ ਹੀ ਆ।
नहीं भाजी।
ਕਿਹਦਾ ਮੋਬਾਈਲ ਆ ਇਹ?
ਇਹ ਇਹ ਗੱਡੀ ਇਹਦੀ ਆ, ਇਹਦੀ ਲੰਬੂ ਦੀ ਗੱਡੀ ਆ ਇਹ।
नहीं नहीं भाजी। नहीं भाजी।
चीटिंग करता है तू।
ਤੁਹਾਡੇ ਹੁਣ
ਨਹੀਂ ਨਹੀਂ, ਗੱਡੀ ਦੀ ਇਹ।
नहीं भाजी। नहीं भाजी।
ਨਹੀਂ, ਗੱਡੀ ਇਹਦੀ।
नहीं भाजी, भाजी हम नहीं जाएंगे भाजी, हम नहीं जाएंगे भाजी।
ਉਹ ਆ ਗੱਡੀ ਦੀ ਚਾਬੀ ਫੜ ਲਈ ਇਹਨੇ।
हम हम नहीं
ਕਿਹੜੀ ਗੱਡੀ ਹੈ, ਕਿੱਥੇ ਆ?
ਨਹੀਂ, ਅਸੀਂ ਇੱਥੇ ਹੀ ਨਹੀਂ, ਇੱਥੇ ਹੀ ਆ, ਕਿਤੇ ਨਹੀਂ।
नहीं भाजी।
ਚੱਲ ਦੇ ਗੱਡੀ ਦੀ ਚਾਬੀ ਫੜ ਲਈ। ਨਹੀਂ ਨਹੀਂ ਨਹੀਂ, ਚਾਬੀ ਤਾਂ ਫੜਾ ਦੇ ਮੈਨੂੰ, ਇਹ ਲੰਬੂ ਦੀ ਗੱਡੀ ਆ।
नहीं भाजी, नहीं भाजी। नहीं भाजी, नहीं नहीं भाजी, नहीं नहीं भाजी।
ਲੰਬੂ ਲੰਬੂ, ਮੇਰੀ ਗੱਲ ਸੁਣ, ਰੁਪਈਆ ਤੈਨੂੰ ਤੀਹ ਹਜ਼ਾਰ ਦੇ ਦੇਣਾ ਆਪਾਂ, ਤੀਹ ਹਜ਼ਾਰ ਰੁਪਈਆ, ਰੁਪਈਆ ਤੀਹ ਹਜ਼ਾਰ ਦੇ ਦੇਣਾ ਤੈਨੂੰ।
नहीं भाजी, नहीं भाजी, नहीं नहीं भाजी, नहीं भाजी, नहीं नहीं भाजी, नहीं भाजी, नहीं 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 भाजी, नहीं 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 भाजी, भाजी नहीं भाजी, नहीं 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 भाजी, नहीं नहीं भाजी, नहीं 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 भाजी, नहीं नहीं भाजी,
ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ ਲੈ। ਉਹ ਗੱਡੀ ਚਾਬੀ ਤਾਂ ਫੜਾ ਦੇ ਮੈਨੂੰ। ਉਹ ਮੇਰੀ ਗੱਲ ਤਾਂ ਸੁਣ, ਮੇਰੀ ਗੱਲ, ਉਹ ਮੇਰੀ ਗੱਲ, ਉਹ ਰੁਪਈਆ ਚਾਲੀ ਹਜ਼ਾਰ ਲੈ ਲਈ ਤੂੰ, ਅਰੇ ਚਾਲੀ ਹਜ਼ਾਰ ਲੈ ਲਈ ਰੁਪਈਆ।
नहीं भाजी, नहीं भाजी, नहीं भाजी, नहीं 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 भाजी, नहीं भाजी,
ਉਹ ਮੇਰੀ ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਤਾਂ ਸੁਣ ਲੈ। ਉਹ ਇੱਕ ਮਿੰਟ, ਆਪਾਂ ਮੇਰੀ ਗੱਲ ਹੁਣ ਤੂੰ ਚਾਲੀ ਹਜ਼ਾਰ, ਤੈਨੂੰ ਪੰਜਾਹ ਹਜ਼ਾਰ ਦੇ ਦੇਣਾ ਆਪਾਂ।
नहीं नहीं भाजी, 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 लो भाजी, हम नहीं जाना भाजी।
ਮੇਰੀ ਗੱਲ ਤਾਂ, ਮੇਰੀ ਗੱਲ ਤਾਂ ਸੁਣ ਲੈ ਇੱਕ ਮਿੰਟ। ਓਕੇ ਗੱਲ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ, ਮੇਰੀ ਗੱਲ ਤਾਂ।
बड़े खतरनाक लोग हैं।
ਡਰ ਕੇ ਭੱਜ ਗਿਆ ਯਾਰ ਇਹਦਾ, ਡਰ ਕੇ ਭੱਜ ਗਿਆ ਇਹਦਾ, ਫੜਨਾ ਪੈਣਾ ਇਹਨੂੰ। ਚਾਬੀ ਕੱਢ ਕੇ ਭੱਜ ਗਿਆ, ਚਾਬੀ ਫੜਾ ਗਿਆ।
ਭੱਜ ਗਿਆ ਉਹ, ਭੱਜਦਾ ਪਿਆ, ਜਾ ਕੇ ਇਹਨੂੰ ਫੜਦੇ ਆ, ਦਿਖਾਉਂਦੇ ਆ ਤੁਹਾਨੂੰ। ਉਹਦੇ ਆਉਂਦੇ। ਓ ਲੰਬੂ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲੈ। ਓ ਲੰਬੂ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
हाँ जी।
ਮੈਂ ਨਾ ਮਜ਼ਾਕ ਕਰਦਾ ਸੀ।
हाँ जी, नहीं, मैं नहीं सुननी।
ਮੇਰੀ ਗੱਲ ਤਾਂ ਸੁਣ ਲੈ।
मैं नहीं सुननी भाजी।
ਇਹ ਕੌਣ, ਮੇਰੀ ਗੱਲ ਤਾਂ ਸੁਣ ਲੈ।
मैं नहीं सुननी।
ਉਹ ਮੈਂ ਮਜ਼ਾਕ ਕਰਦਾ ਸੀ। ਉਹ ਅੱਛਾ, ਮੇਰੀ ਗੱਲ ਤਾਂ ਸੁਣ ਲੈ। ਅੱਛਾ, ਮੇਰੀ ਗੱਲ ਸੁਣ।
हाँ जी।
ਮੈਂ ਨਾ ਮਜ਼ਾਕ ਕਰਦਾ ਸੀ।
हाँ जी।
ਕੋਈ ਗੱਡੀ ਚੋਰੀ ਦੀ ਨਹੀਂ ਹੈਗੀ ਇਹ, ਕੋਈ ਗੱਡੀ ਮੋਬਾਈਲ ਚੋਰੀ ਦਾ ਨਹੀਂ ਹੈਗਾ।
हाँ जी।
ਜਿਹੜੇ ਬੰਦੇ ਲਿਫਟ ਲੈਂਦੇ ਆ ਅਣਜਾਣ ਬੰਦੇ ਕੋ, ਉਹਨਾਂ ਲਈ ਮੈਂ ਇਹ ਵੀਡੀਓ ਬਣਾਉਂਦਾ ਆ।
जी।
ਜਿੱਦਾਂ ਇੱਧਰ ਆ, ਮਾੜਾ ਜਿਹਾ ਗੱਲ ਸੁਣ ਮੇਰੀ। ਉਹ ਆ ਗਿਆ।
हाँ जी।
ਮੇਰੀ ਗੱਲ ਸੁਣ, ਮੈਂ ਨਾ ਕੋਈ ਅੰਦਰ ਬੈਠ।
नहीं भाजी, मैं नहीं बैठना।
ਮੇਰੀ ਗੱਲ ਅੱਥੇ ਤਾਂ ਬੈਠ, ਮੇਰੀ ਗੱਲ ਮੇਰੀ ਅੱਛਾ ਗੱਲ ਤਾਂ ਸੁਣ ਲੈ ਫਿਰ।
मैं नहीं बैठना। मैं नहीं बैठना भाजी। मैं नहीं मैं नहीं बैठना।
ਗੱਲ ਤਾਂ ਸੁਣ ਲੈ। ਅੱਛਾ, ਮੇਰੀ ਗੱਲ, ਅੱਛਾ ਚੱਲ ਮੇਰੀ ਨਾ ਬੈਠੀ, ਮੇਰੀ ਗੱਲ ਤਾਂ ਸੁਣ ਲੈ।
मैं नहीं बैठना भाजी। हाँ जी।
ਇਹ ਮੈਂ ਨਾ ਮਜ਼ਾਕ ਕਰਦਾ ਸੀ ਤੇਰੇ ਨਾਲ।
हाँ जी।
ਕੋਈ ਮੈਂ ਚੋਰੀ ਨਹੀਂ ਗੱਡੀ ਕੀਤੀ ਇਹ, ਕੋਈ ਮੋਬਾਈਲ ਚੋਰੀ ਦਾ ਨਹੀਂ ਹੈਗਾ।
हाँ जी। हाँ।
ਇਹ ਮੈਂ ਜਿਹੜੇ ਬੰਦੇ ਲਿਫਟ ਮੰਗਦੇ ਆ ਜਾਂ ਜਿਹੜੇ ਬੰਦੇ ਇੱਦਾਂ ਮੰਗਦੇ ਆ, ਇਹ ਉਹਨਾਂ ਲਈ ਮੈਂ ਮਜ਼ਾਕ ਕਰਦਾ, ਜਿਹੜੇ ਅਣਜਾਣ ਬੰਦੇ ਗੱਡੀ 'ਚ ਬਹਿ ਜਾਂਦੇ।
हाँ जी।
ਤੂੰ ਮੈਨੂੰ ਜਾਣਦਾ ਸੀ?
नहीं, नहीं जानता सर।
ਹੈਂ?
नहीं जानता था भाजी।
ਅੱਗੇ ਤੋਂ ਗੱਲ- ਅਣਜਾਣ ਬੰਦੇ ਨਾਲ ਕਦੀ ਗੱਡੀ 'ਚ ਬੈਠੂੰਗਾ?
नहीं बैठूंगा भाजी।
ਬੈਠੂੰਗਾ ਕਦੀ ਅਣਜਾਣ?
नहीं भाई, कभी नहीं बैठूंगा।
ਹੈਂ?
कभी नहीं बैठूंगा।
ਲਿਫਟ ਲਊਂਗਾ ਕਦੀ ਅੱਗੇ ਤੋਂ? ਲਿਫਟ ਲਊਂਗਾ ਅੱਗੇ ਤੋਂ?
नहीं नहीं नहीं।
ਹੈਂ? ਚੱਲ ਆ ਜਾ ਵੇ, ਆ ਜਾ, ਮੈਂ ਬਹਿ ਜਾ, ਆਏ ਤੈਨੂੰ ਛੱਡ ਦੇਵਾਂ।
यार।
ਆ ਮਸੀ ਫੜਿਆ ਏ ਲੰਬੂ, ਕਹਿੰਦਾ ਅੱਗੇ ਤੋਂ ਨਹੀਂ ਕਦੀ ਬਹਿੰਦਾ ਲਿਫਟ ਲੈ ਕੇ ਕਿਸੇ ਨਾਲ। ਇਹ ਭਰਾਵਾ ਕੋਈ ਚੋਰੀ ਦੀ ਨਹੀਂ ਹੈਗੀ ਗੱਡੀ, ਆਪਣੀ ਹੈ ਇਹ। ਕਹਿੰਦੇ ਡਰ ਗਿਆ ਸੀ ਪੂਰਾ।
पूरा डर गया था यार।
ਹੈ?
और के पास
ਟੈਨਸ਼ਨ ਪੈ ਗਈ ਸੀ ਪੂਰੀ? ਪੂਰੀ
टेंशन पड़ गया, पूरी टेंशन पड़ गई थी।
ਪੂਰੀ ਟੈਨਸ਼ਨ ਪੈ ਗਈ ਸੀ।
और क्या।
ਚੱਲ ਅੱਗੇ ਤੋਂ ਕਦੀ ਅਣਜਾਣ ਬੰਦੇ ਨਾਲ ਬੈਠੀ ਨਾ।
कभी कभी नहीं बैठूंगा यार।
ਅੱਛਾ, ਕਹਿੰਦੇ Gourav pahwa ਨੂੰ ਸਬਸਕ੍ਰਾਈਬ ਕਰ ਦੋ।
हाँ,
ਕਹਿੰਦੇ Gourav pahwa ਨੂੰ ਸਬਸਕ੍ਰਾਈਬ ਕਰ ਦੋ।
सब्सक्राइब कर दो। गौरव।